دوستو، ਬਚਪਨ ਵਿੱਚ Tootiyaan ਕੌਣ ਕੌਣ ਤੋੜ ਕੇ ਖਾਂਦਾ ਹੁੰਦਾ ਸੀਗਾ? ਕਿਸੇ ਨੂੰ ਯਾਦ ਆ? ਤੂਤ ਦਾ ਪੇੜ ਆ ਜੀ? ਤੂਤ ਕਾ ਪੇੜ ਆ, ਤੂਤ?
ਚਲੋ।
ਦੋਸਤੋ, ਬਚਪਨ ਵਿੱਚ Tootiyaan ਕੌਣ ਕੌਣ ਖਾਂਦਾ ਸੀਗਾ ਤੋੜ ਕੇ, ਉਹੀ ਆਪਾਂ ਅੱਜ ਯਾਦਾਂ ਤਾਜ਼ੀਆਂ ਕਰਨ ਆਏ ਆਂ। ਉਹ ਦੇਖੋ ਜੀ, ਤੂਤ ਦਾ ਪੇੜ ਲੱਗਾ ਪਿਆ ਉੱਪਰ। ਤੇ ਆਹ ਦੇਖੋ ਤੂਤ, ਲਾਗੇ ਨੂੰ ਆ ਕੇ ਦਿਖਾ। ਇਹ ਸਫੇਦ ਤੂਤ ਆ, ਇਹ ਬਹੁਤ ਮਿੱਠੇ ਹੁੰਦੇ ਖਾਣ 'ਚ। ਓਏ ਹੋਏ ਹੋਏ, ਬਹੁਤ ਹੀ ਸਵਾਦ। ਆ ਜਾ, ਆ ਜਾ। ਆ ਜਾਓ ਦੋਸਤੋ, ਤੁਹਾਨੂੰ ਪੰਜਾਬ ਦੀਆਂ ਇੱਕ ਬਹੁਤ ਹੀ ਮਸ਼ਹੂਰ ਤੇ ਬਹੁਤ ਹੀ ਮਹਿੰਗਾ ਫਰੂਟ ਦਿਖਾਉਂਦੇ ਆਂ, ਜਿਹੜਾ ਕਿ ਸਰਦੀਆਂ ਦੇ ਵਿੱਚ ਬਹੁਤ ਹੀ ਮਹਿੰਗਾ ਹੋ ਜਾਂਦਾ। ਦੇਖਿਓ ਜੀ, ਕਿਹਨੇ ਕਿਹਨੇ ਇਹ ਖਾਧਾ ਤੇ ਤੁਹਾਡੇ ਸ਼ਹਿਰ ਦੇ ਵਿੱਚ ਇਹਨੂੰ ਕੀ ਕੀ ਨਾਂ ਨਾਲ ਜਾਣਿਆ ਜਾਂਦਾ। ਹੱਥ ਦੀ ਬਣਾਈ ਏਦਾਂ ਤੋੜਦੇ ਆ। ਕੀ ਕੀ ਕਹਿੰਦੇ ਆ ਜੀ ਤੁਹਾਨੂੰ ਤੁਹਾਡੇ ਸਾਰਿਆਂ ਦੇ ਪਿੰਡ ਵਿੱਚ ਤੇ ਸ਼ਹਿਰ ਵਿੱਚ? ਆ ਸਾਡੇ ਨਾਲ ਲੱਕੀ। ਲੱਕੀ, ਖਾ ਕੇ ਦੇਖ। ਕੀ ਕਹਿੰਦੇ ਤੁਹਾਡੇ ਉੱਧਰ?
Tootiyaan.
ਤੂਤ, ਹੈ ਨਾ? ਬਹੁਤ ਹੀ ਸਵਾਦ। ਓਹੋ, ਥੱਲੇ ਡਿੱਗ ਗਈ। ਇਹ ਤੁਹਾਡੇ ਸਾਰਿਆਂ ਦੇ ਨਾਂ ਤੇ।
ਮਿੱਠੀ।
ਬਹੁਤ ਹੀ ਮਿੱਠੀ। ਹੱਥ ਵੀ ਦੇਖੋ ਕਿੱਦਾਂ ਦੇ ਹੋ ਗਏ। ਤੂਤ ਖਾਣ ਤੋਂ ਬਾਅਦ ਹੱਥਾਂ ਦਾ ਰੰਗ ਕੁਛ ਇਸ ਤਰ੍ਹਾਂ ਦਾ ਹੋ ਜਾਂਦਾ ਆ। ਤੇ ਬਹੁਤ ਹੀ ਸੋਹਣਾ ਇਹ ਦਰਖਤ। ਆਹ ਦੇਖੋ ਜੀ, ਹੱਥ ਦੇਖੋ ਮੇਰੇ। ਪਰ ਬਹੁਤ ਮਜ਼ਾ ਆਇਆ, ਆਨੰਦ ਆ ਗਿਆ ਅੱਜ। ਤੇ ਤੁਹਾਡੇ ਸ਼ਹਿਰ ਵਿੱਚ ਕੀ ਕੀ ਕਹਿੰਦੇ ਆ ਇਹਨੂੰ, ਸਾਰੇ ਜਣੇ ਇੱਕ ਵਾਰੀ ਜ਼ਰੂਰ ਦੱਸਿਓ ਮੈਨੂੰ। ਸਾਡੇ ਇੱਥੇ ਹੁਸ਼ਿਆਰਪੁਰ 'ਚ ਕਹਿੰਦੇ ਆ ਇਹਨੂੰ ਤੂਤ ਜਾਂ Tootiyaan, ਤੂਤ ਜਾਂ Tootiyaan। ਬਾਕੀ ਤੁਸੀਂ ਮੇਰੇ ਆਲੇ ਦੁਆਲੇ ਮੌਸਮ ਦੇਖ ਸਕਦੇ ਆ, ਬਹੁਤ ਹੀ ਸੋਹਣਾ ਮਾਹੌਲ ਆ।
ਉਹ ਦੇਖੋ ਜੀ ਕਣਕਾਂ ਦੇ ਖੇਤ, ਕਿੰਨੇ ਸੋਹਣੇ ਖੇਤ। ਪੂਰਾ ਵਾਤਾਵਰਨ ਦਾ ਆਪਾਂ ਅੱਜ ਨਾ ਨਜ਼ਾਰਾ ਲੈਣ ਆਏ ਆਂ। ਦੇਖੋ ਸਾਰੇ ਜਣੇ, ਬਹੁਤ ਮਜ਼ਾ ਆਉਂਦਾ ਪਿਆ। ਓਏ ਹੋਏ ਹੋਏ। ਇਹ ਸਰਦੀਆਂ ਜਾਣ ਵਾਲੀ ਜਿਹੜੀ ਹਵਾ ਆ ਨਾ ਠੰਡੀ ਠੰਡੀ, ਇਹ ਬਸ ਥੋੜ੍ਹਾ ਟਾਈਮ ਹੀ ਆ। ਮੁੜ ਕੇ ਤਾਂ ਜਦੋਂ ਜੂਨ ਜੁਲਾਈ ਆਣੀ ਆ ਤੇ ਇਹੀ ਤਪਦਾ ਸੂਰਜ ਹੋਣਾ ਤੇ ਇਹੀ ਤਪਦੀਆਂ ਹਵਾਵਾਂ ਆਣੀਆਂ, ਪਰ ਬਹੁਤ ਹੀ ਨਜ਼ਾਰਾ ਆਉਂਦਾ ਪਿਆ ਹਵਾ 'ਚ। ਵਾਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ Avneet Singh, ਤੇ ਮੈਂ ਹੋਪ ਕਰਦਾ ਹਾਂ ਤੁਸੀਂ ਮੇਰਾ ਇਹ ਵਲੌਗ ਥੋੜ੍ਹਾ ਲਾਈਕ ਕਰੋਗੇ, ਮਿੰਨੀ ਵਲੌਗ ਤੇ ਪੰਜਾਬ ਦਾ ਥੋੜ੍ਹਾ ਜਿਹਾ ਰੰਗ ਜਿਹੜਾ ਤੁਹਾਨੂੰ ਦਿਖਾਇਆ ਤੇ Tootiyaan ਖਿਲਾਈਆਂ, ਉਹਦੇ ਵਾਸਤੇ ਲਾਈਕ ਤੇ ਸਬਸਕ੍ਰਾਈਬ ਕਰਿਓ ਜਰੂਰ। ਬਾਏ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।